ਢਾਡਾ ਕਲਾਂ ਸਾਲਾ ਖੁਰਦ। ਇਹ ਅੱਡਾ ਠੁਆਣਾ ਦੀ ਆ। ਤੇ ਆਲੇ ਦੁਆਲੇ ਟ੍ਰੈਫਿਕ ਸਾਰੀ ਰੁਕ ਗਈ ਆ। ਤੇ ਆਹ ਇੱਕ ਪਾਸੇ ਦੀ ਮੋਟਰਸਾਈਕਲ ਸਕੂਟਰ ਲੰਘ ਰਹੇ ਆ। ਆਹ ਰੋਡਵੇਜ ਦੀ ਗੱਡੀ ਆ, ਬੱਸ ਆ ਗਿਆ। ਤੇ ਸਭ ਹੁਣ ਇੱਥੇ ਵਾਪਸ ਰਹੇ ਹੋ ਰਹੇ ਆ। ਤੇ ਟ੍ਰੈਫਿਕ ਸਾਰੇ ਪਾਸੇ ਜਾਮ ਹੋ ਚੁੱਕੀ ਆ। ਤੇ ਹੁਣ ਇੱਧਰ ਇੱਕ ਸਾਈਡ ਤੇ ਮੋਟਰਸਾਈਕਲ ਵਾਲਾ ਲੰਘ ਰਿਹਾ। ਇਹ ਸਰੀਂਹ ਦਾ ਦਰਖਤ ਨਾਲ ਜਾਮ ਸਾਰੇ ਲੱਗਿਆ। ਇਹ ਅੱਡਾ ਠੁਆਣਾ ਆ। ਹਾਂਜੀ, ਇਹ ਅੱਡਾ ਠੁਆਣਾ, ਢਾਡਾ ਕਲਾਂ ਸਾਲਾ ਖੁਰਦ। ਇਹ ਅੱਡਾ ਠੁਆਣਾ ਦੀ ਆ। ਟ੍ਰੈਫਿਕ ਹੁਣ ਲੱਗ ਚੁੱਕੀ ਆ। ਆਲਾ ਦੁਆਲਾ ਦੇਖਦੇ ਕਿ ਕਿੱਧਰ ਦੀ ਜਾਈਏ, ਕਿੱਧਰ ਦੀ ਨਾ ਜਾਈਏ। ਇਹ ਸਾਰੀਆਂ ਤਸਵੀਰਾਂ ਜਾਮ ਹੋ ਚੁੱਕੀਆਂ। ਮੋਟਰਸਾਈਕਲ ਵਾਲਾ ਲੰਘ ਰਿਹਾ ਆ।
ਸਾਨੂੰ ਵੀ ਲਿਆਓ, ਲੈ ਲਾਓ।
ਇਹ ਸਵਾਰੀਆਂ ਜਿਹੜੀਆਂ ਲੋਕਲ ਆ, ਉਹ ਤਾਂ ਲੰਘਣ ਲੱਗ ਪਈਆਂ। ਜੇ ਛੋਟੀ ਮੋਟੀ ਹੁੰਦੀ ਖਿੱਚ ਧੂਹ। ਹਾਂਜੀ ਖਾਲਸਾ ਜੀ, ਬੱਸ ਤੇ ਆ ਤੁਸੀਂ?
PRTC।
ਹਾਂਜੀ।
PRTC Pepsi.
ਹੁਣ ਕਿੱਦਾਂ ਲੰਘਣ ਦਾ ਕੀ ਵਿਚਾਰ ਆ?
ਹੁਣ ਦੇਖਦੇ ਆ ਕਿੱਦਾਂ ਆਉਂਦੀ ਆ, ਨਾਲ ਕਿਸੇ ਨੂੰ ਲੈਣੇ, ਹੈਲਪ ਕਰਦੇ ਕਿਸੇ ਨਾਲ, ਟਰੈਕ ਰੂਟ ਦੇਖਦੇ ਆ।
ਭਾਰਾ ਦਰਖਤ। ਚਲੋ, ਬੱਸ ਦੀ ਗੱਲ ਨਹੀਂ ਕਿਸੇ ਦੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਠੁਆਣਾ ਤੋਂ ਲਾਈਵ ਤਸਵੀਰ ਹੈ। ਟਾਈਮ ਲੱਗ ਜੀ, ਤਿੰਨ ਬੱਸਾਂ ਖੜ ਗਈਆਂ।